ਦੇਖੋ, ਜਿਹੜੀਆਂ ਲਾਈਟਾਂ ਦਾ ਮਸਲਾ ਵਾ ਨਵੇਂ ਬੱਸ ਸਟੈਂਡ ਦੇ ਕੋਲ, ਉਹ ਉਦਘਾਟਨ ਵੇਲੇ ਇਹਨਾਂ ਕੋਲ ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਨੇ ਸਿੱਧੀਆਂ ਡਾਇਰੈਕਟ ਚਲਾਈਆਂ ਸੀ, ਉਹ ਟਰੱਸਟ ਵਾਲਿਆਂ ਨੇ ਚਲਾਈਆਂ ਸੀ। ਮੇਰੇ ਵੱਲੋਂ ਜਿਹੜਾ ਨਗਰ ਕੌਂਸਲ ਵੱਲੋਂ ਜਿਹੜਾ ਵਾ ਮੀਟਰ ਅਪਲਾਈ ਕਰ ਦਿੱਤਾ ਹੋਇਆ। ਕੱਲ੍ਹ ਹੀ ਸਾਡੀ ਫਾਈਲ ਜਿਹੜੀ ਆ ਅਪਰੂਵ ਹੋ ਕੇ ਐਕਸੀਅਨ ਸਾਹਿਬ, ਐਸਈ ਸਾਹਿਬ ਕੋਲ ਉਹ ਲੋਕਲ ਡਿਵੀਜ਼ਨ ਚ ਆ ਗਈ ਆ ਤੇ ਕੱਲ੍ਹ ਅਸੀਂ ਨਗਰ ਕੌਂਸਲ ਵੱਲੋਂ ਪੈਸੇ ਜਮ੍ਹਾਂ ਕਰਵਾ ਦਿੱਤੇ ਆ। ਤੇ ਮੇਰਾ ਖਿਆਲ ਆ ਜਦੋਂ ਵੀ ਉਹ ਮੀਟਰ ਲਗਾ ਦਿੰਦੇ ਆ ਤੇ ਆਪਾਂ ਸਾਰੀਆਂ ਲਾਈਟਾਂ ਜਿਹੜੀਆਂ ਉਹਨਾਂ ਨੂੰ ਦੁਬਾਰਾ ਚਾਲੂ ਕਰ ਦਿਆਂਗੇ।
ਇਹ ਬੱਸ ਸਟੈਂਡ ਦੇ ਬਾਹਰ ਤੁਸੀਂ ਤਕਰੀਬਨ ਭਾਈ ਲਾਲੋ ਚੌਂਕ ਤੋਂ ਲੈ ਕੇ ਤਿਬੜੀ ਰੋਡ ਤੱਕ ਕਹਿੰਦੇ ਹੋਣੇ। ਦੇਖੋ, ਜਿਹੜੀਆਂ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਆ, ਤਕਰੀਬਨ ਤੁਸੀਂ ਮੰਨ ਲਓ ਫਿਸ਼ ਪਾਰਕ ਦੇ ਬਾਹਰ ਆ, ਡਾਕਖਾਨਾ ਚੌਂਕ, ਜਹਾਜ਼ ਚੌਂਕ, ਕਾਹਨੂੰਵਾਲ ਚੌਂਕ, ਸਕੀਮ ਨੰਬਰ 3, ਡੇਰਾ ਰੋਡ, ਭਾਈ ਲਾਲੋ ਚੌਂਕ ਤੋਂ ਤਿਬੜੀ ਰੋਡ, ਪੁਰਾਣੀ ਦਾਣਾ ਮੰਡੀ ਚੌਂਕ ਅਤੇ ਫਿਸ਼ ਪਾਰਕ ਦੇ ਅੰਦਰ ਲੱਗੀਆਂ ਲਾਈਟਾਂ, ਇਹ ਸਾਰੀਆਂ ਅਸੀਂ ਆਪਣਾ ਇਹਦੇ ਕੋਲ ਆ, ਨਗਰ ਕੌਂਸਲ ਕੋਲ ਆ, ਇਹ ਚਲਾ ਰਹੀ ਹੈ ਜੀ। ਅਸੀਂ ਇਹਨਾਂ ਨੂੰ ਤਕਰੀਬਨ ਇਹ ਲਾਈਟਾਂ ਟਰਸਟ ਵੱਲੋਂ ਲਗਾਈਆਂ ਗਈਆਂ ਸੀ, ਪਰ ਅਸੀਂ ਇਹ ਤਕਰੀਬਨ ਅਸੀਂ ਸਾਲ ਤੋਂ ਉੱਪਰ ਹੋ ਗਿਆ ਜੀ, ਤੇ 2022 ਦੀ ਗੱਲ ਆ ਕਿ ਅਸੀਂ ਇਹਨਾਂ ਦੇ ਹੈਂਡਓਵਰ ਕਰਤੀਆਂ ਹੋਈਆਂ ਜੀ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਉਦਘਾਟਨ ਸੀਗਾ ਤੇ ਉਸ ਤੋਂ 2 ਦਿਨ ਜਿਹੜੀਆਂ ਚੱਲੀਆਂ ਨੇ ਤੇ ਉਹ ਡਾਇਰੈਕਟ ਚਲਾਈਆਂ ਗਈਆਂ ਨੇ।
ਨਹੀਂ, ਉਹ ਦੇਖੋ ਜੀ, ਉਹ ਤੇ ਇਹਨਾਂ ਨੇ ਚਲਾਈਆਂ ਹੋਣਗੀਆਂ। ਅਸੀਂ ਸਾਡੇ ਜਦੋਂ ਸਾਡੀ ਹੱਦ ਵਿੱਚ ਨਹੀਂ ਆਉਂਦਾ ਤੇ ਅਸੀਂ ਕਿੱਥੋਂ ਚਲਾਵਾਂਗੇ ਉਹਨੂੰ ਜੀ? ਸਾਡਾ ਤੇ ਆਪਣਾ ਜਿਹੜਾ ਬੱਸ ਸਟੈਂਡ ਦੇ ਅੰਦਰ ਸਾਡੀ ਲਾਈਟਾਂ ਲੱਗੀਆਂ, ਉਹਦੇ ਅਸੀਂ ਹੈਗੇ ਆ ਕਿ ਉਹ ਨਾ ਚੱਲਦੀ ਹੋਵੇ। ਜਿਹੜੀ ਸਾਡੀ ਟਰਸਟ ਦੇ ਅੰਡਰ ਆਉਂਦੀਆਂ ਨੇ, ਉਹ ਅਸੀਂ ਨਾ ਚੱਲਦੀਆਂ ਹੋਣ ਤੇ ਫਿਰ ਅਸੀਂ ਜ਼ਿੰਮੇਵਾਰ ਆ। ਜਿਹੜੀਆਂ ਸ਼ਹਿਰ ਦੇ ਵਿੱਚ ਲੱਗੀਆਂ ਨੇ, ਇਹ ਨਗਰ ਕੌਂਸਲ ਦੇ ਅੰਡਰ ਹੀ ਆਉਂਦੀਆਂ ਨੇ, ਅਧੀਨ। ਤੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਚਲਾਈਆਂ 2 ਦਿਨ, ਇਹ ਨਗਰ ਕੌਂਸਲ ਨੇ ਚਲਾਈਆਂ ਨੇ, ਸੀਐਮ ਸਾਹਿਬ ਆ ਰਹੇ, ਇਹਨਾਂ ਨੇ ਚਲਾਈਆਂ ਨੇ। ਤੇ ਇਹਨਾਂ ਨੇ ਹੁਣ ਕੀ ਪਤਾ ਇਹਨਾਂ ਦਾ ਬਿੱਲ ਨਹੀਂ ਪੇ ਕੀਤਾ ਜਾਂ ਇਹਨਾਂ ਨੇ ਮੀਟਰ ਨਹੀਂ ਲੱਗਾ, ਇਹ ਹੁਣ ਇਹਨਾਂ ਦੇ ਪ੍ਰਧਾਨ ਹੀ ਜਵਾਬ ਦੇ ਸਕਦੇ ਆ ਜੀ।